ਤੁਸੀਂ ਇਹ ਕੰਮ ਸ਼ੁਰੂ ਕਰਤਾ ਨਾ, ਲਿਖ ਕੇ ਦੇਣਾ ਮੇਰੇ ਤੋਂ ਅੱਜ ਲਿਖਾ ਲਓ, ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਵੱਡੀ ਤੋਂ ਵੱਡੀ ਮੰਨ ਕੇ ਚਲੋ ਚਾਲੀ ਪੰਜਾਹ ਲੱਖ ਦੀ ਚਾਲੀ ਪੰਜਾਹ ਲੱਖ ਦੀ ਤੁਸੀਂ ਗੱਡੀ ਵੀ ਤੁਸੀਂ ਬੜੇ ਆਰਾਮ ਨਾਲ ਤੁਸੀਂ ਲੈ ਸਕਦੇ ਹੋ ਜੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਇੱਕ ਮਹੀਨੇ ਬਾਅਦ। ਤੁਹਾਡਾ ਹਜ਼ਾਰ ਰੁਪਇਆ ਹੁਣ ਇਨਵੈਸਟ ਕਿੱਥੇ ਕਰਨਾ ਆਪਾਂ? ਤੁਸੀਂ ਕੀ ਕਰਨਾ, ਜੇ ਤਾਂ ਦੇਖੋ ਹਜ਼ਾਰ ਰੁਪਇਆ ਜਿਹੜਾ ਇਨਵੈਸਟ ਕਰਨਾ ਵਾ, ਤੁਸੀਂ ਸਿਰਫ ਹਜ਼ਾਰ ਰੁਪਇਆ ਹੀ ਲਗਾਉਣਾ ਵਾ। ਪਹਿਲਾਂ ਤੁਸੀਂ ਆਪਣੇ ਸ਼ਹਿਰ ਦੇ ਉੱਤੋਂ ਸ਼ੁਰੂ ਤੁਸੀਂ ਸ਼ੁਰੂ ਕਰਨਾ ਵਾ, ਆਪਣੇ ਸ਼ਹਿਰ ਤੋਂ ਸ਼ੁਰੂ ਕੀਤਾ, ਫਿਰ ਤੁਸੀਂ ਜਦੋਂ ਤੁਹਾਡਾ ਪੂਰਾ ਸ਼ਹਿਰ ਤੁਹਾਡਾ ਕੰਪਲੀਟ ਹੋ ਗਿਆ ਹਨਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀ ਸਾਡੀ ਧਰਤੀ ਆ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਉਹ ਵੀ ਹਜ਼ਾਰ ਰੁਪਇਆ ਤੁਸੀਂ ਆਪਣੇ ਉੱਪਰ ਹੀ ਤੁਸੀਂ ਇਨਵੈਸਟ ਕਰਨਾ ਵਾ। ਇਹ ਚੈਨਲਾਂ ਤੋਂ ਕਮਾਈ ਸਾਰਿਆਂ ਨਾਲੋਂ ਵੱਧ ਹੁੰਦੀ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਹਜ਼ਾਰ ਰੁਪਏ ਲਗਾ ਕੇ ਲੱਖਾਂ ਰੁਪਏ ਕਮਾਓ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ ਕਿ ਤੁਸੀਂ ਇੱਕ ਹਜ਼ਾਰ ਰੁਪਇਆ ਇਨਵੈਸਟ ਕਰਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ ਜੀ। ਉਹ ਹਜ਼ਾਰ ਰੁਪਇਆ ਤੁਸੀਂ ਕਿੱਥੇ ਇਨਵੈਸਟ ਕਰਨਾ, ਕਿਵੇਂ ਇਨਵੈਸਟ ਕਰਨਾ ਵਾ ਤੇ ਤੁਸੀਂ ਲੱਖਾਂ ਰੁਪਏ ਤੁਸੀਂ ਕਿਵੇਂ ਕਮਾਉਣਾ ਵਾ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗਾ ਕਿ ਤੁਸੀਂ ਹਜ਼ਾਰ ਰੁਪਇਆ ਇਨਵੈਸਟ ਕਰਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਓ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਏਗਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਕਿ ਤੁਸੀਂ ਘਰੇ ਬੈਠੇ online earning ਤੁਸੀਂ ਕਿਵੇਂ ਕਰ ਸਕਦੇ ਹੋ ਜੀ। ਆਓ ਜੀ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ ਜਿਹਨੂੰ ਤੁਸੀਂ ਕਰਕੇ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਉਹਦੇ ਵਿੱਚ ਜਿਹੜੀ ਤੁਹਾਡੀ ਇਨਵੈਸਟਮੈਂਟ ਹੋਣੀ ਹੈ, ਜਿਹੜਾ ਤੁਸੀਂ ਹਜ਼ਾਰ ਰੁਪਇਆ ਤੁਸੀਂ ਇਨਵੈਸਟ ਕਰਨਾ ਵਾ, ਉਹ ਕਿਤੇ ਇਹ ਨਹੀਂ ਹੈਗਾ ਵੀ ਤੁਸੀਂ ਕੋਈ ਚੀਜ਼ ਖਰੀਦ ਕੇ ਆਪਣੇ ਕੋਲ ਰੱਖ ਲੈਣੀ ਆ ਜਾਂ ਕਿਸੇ ਨੂੰ ਤੁਸੀਂ ਮੰਨ ਲਓ ਵਿਆਜ ਤੇ ਦੇਤੇ ਜਾਂ ਕਿਸੇ ਨੂੰ ਕੁਛ ਦੇਤਾ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਇਹ ਜਿਹੜਾ ਹਜ਼ਾਰ ਰੁਪਇਆ ਆਪਾਂ ਇਨਵੈਸਟ ਕਰਨਾ ਵਾ, ਉਹ ਵੀ ਹਜ਼ਾਰ ਰੁਪਇਆ ਤੁਸੀਂ ਆਪਣੇ ਉੱਪਰ ਹੀ ਤੁਸੀਂ ਇਨਵੈਸਟ ਕਰਨਾ ਵਾ। ਤੁਸੀਂ ਉਹ ਹਜ਼ਾਰ ਰੁਪਇਆ ਆਪਣੇ ਉੱਤੇ ਹੀ ਇਨਵੈਸਟ ਕਰਨਾ ਵਾ ਤੇ ਉਸ ਤੋਂ ਹੀ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਲਓਗੇ। ਦੇਖੋ ਜੀ, ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਆਪਣਾ YouTube channel ਬਣਾ ਲੈਣਾ। ਜਿਵੇਂ ਕਿ ਮੈਂ ਤੁਸੀਂ ਮੇਰੀ ਹਰ ਇੱਕ ਵੀਡੀਓ ਦੇ ਵਿੱਚ ਦੇਖਿਆ ਹੋਣਾ, ਮੈਂ ਹਰ ਇੱਕ ਜਿੰਨੀਆਂ ਵੀ ਤੁਹਾਨੂੰ ਮਤਲਬ ਇਨਕਮ ਦੱਸਦਾ ਵਾਂ ਵੀ ਤੁਸੀਂ ਕਿਵੇਂ ਕਰ ਸਕਦੇ ਹੋ, ਉਹ ਜਾਂ ਤਾਂ ਮੈਂ ਤੁਹਾਨੂੰ ਦੱਸਦਾ ਵਾਂ YouTube ਤੋਂ ਦੱਸਦਾ ਵਾਂ ਜਾਂ ਫਿਰ Facebook ਤੋਂ ਦੱਸਦਾ ਵਾਂ, Telegram, WhatsApp ਤੇ ਇੰਸਟਾਗ੍ਰਾਮ ਤੋਂ ਦੱਸਦਾ ਵੀ ਤੁਸੀਂ ਉੱਥੋਂ ਪੈਸੇ ਕਿਵੇਂ ਕਮਾ ਸਕਦੇ ਹੋ। ਦੇਖੋ, ਬਣਾਉਣਾ ਤੁਸੀਂ ਇੱਕੋ ਹੀ ਚੈਨਲ ਆ, YouTube channel ਤੁਸੀਂ ਓਪਨ ਕਰ ਲੈਣਾ, ਠੀਕ ਹੈ ਜੀ। YouTube channel ਜਦੋਂ ਤੁਸੀਂ ਓਪਨ ਕਰ ਲਓਗੇ, ਕੰਟੈਂਟ ਮੈਂ ਤੁਹਾਨੂੰ ਦੱਸੀ ਜਾਊਂਗਾ ਵੀ ਤੁਸੀਂ ਕਿਸ ਕਿਸ ਟੌਪਿਕ ਤੇ ਤੁਸੀਂ ਕੰਮ ਕਰ ਸਕਦੇ ਹੋ। ਪਹਿਲਾਂ ਵੀ ਮੈਂ ਆਪਣੇ ਚੈਨਲ ਦੇ ਉੱਤੇ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਪਾਈ ਹੋਈਆਂ ਨੇ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਆਪਾਂ ਇਹ ਵੀ ਕੰਮ ਕਰ ਸਕਦੇ ਹੋ, ਇਹ ਵੀ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਤੁਹਾਡੇ ਮੁਤਾਬਿਕ, ਕਿਉਂਕਿ ਤੁਹਾਨੂੰ ਪਤਾ ਵਾ ਵੀ ਇਹ ਕੰਮ ਯਾਰ ਮੈਂ ਬੈਸਟ ਕਰ ਸਕਦਾ ਵਾਂ। ਸੋ ਉਹ ਜਿਹੜਾ ਕੰਮ ਤੁਸੀਂ ਕਰਨਾ ਸ਼ੁਰੂ ਕਰ ਦਿਓ, YouTube ਤੇ Facebook ਦੇ ਉੱਤੇ ਆਪਣਾ ਇੱਕ ਪੇਜ ਤੇ ਚੈਨਲ ਬਣਾ ਲਓ ਤੇ ਉਹੀ ਵੀਡੀਓ, ਉਹੀ ਕੰਟੈਂਟ ਤੁਸੀਂ ਇਸ ਤੇ ਤੁਸੀਂ ਅਪਲੋਡ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ ਉੱਥੋਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਹੁਣ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਬਾਰੇ। ਸਭ ਤੋਂ ਪਹਿਲਾਂ ਤੁਸੀਂ ਇੱਕ YouTube channel ਬਣਾ ਲੈਣਾ ਤੇ ਤੁਸੀਂ YouTube channel ਜਿਹੜਾ ਤੁਸੀਂ ਬਣਾਉਣਾ ਕਿਸ ਦੇ ਰਿਗਾਰਡਿੰਗ ਬਣਾਉਣਾ ਵਾ? ਤੁਸੀਂ ਬਣਾਉਣਾ ਵਲੋਗ, ਇੱਕ ਨਵਾਂ ਵਲੋਗ ਸ਼ੁਰੂ ਕਰਨਾ ਵਾ। ਤੁਸੀਂ ਦੇਖਿਆ ਹੋਣਾ ਨਾ, ਤੁਸੀਂ Facebook ਤੇ ਵੀ ਦੇਖਿਆ ਹੋਣਾ, ਤੁਸੀਂ YouTube ਦੇ ਉੱਤੇ ਵੀ ਦੇਖਿਆ ਹੋਣਾ, ਅੱਜ ਦੀ ਡੇਟ ਦੇ ਵਿੱਚ ਜਿਹੜੇ ਵਲੋਗ ਨੇ ਉਹ ਸਾਰਿਆਂ ਨਾਲੋਂ ਵੱਧ ਦੇਖੇ ਜਾ ਰਹੇ ਨੇ। ਕੋਈ ਫੈਮਿਲੀ ਵਲੋਗ ਆ, ਜਾਂ ਫਿਰ ਕੋਈ ਫਿਟਨੈਸ ਦੇ ਰਿਗਾਰਡਿੰਗ ਵਲੋਗ ਆ, ਜਾਂ ਫਿਰ ਕੋਈ ਟੂਰ ਐਂਡ ਟਰੈਵਲ the vlog ਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵਲੋਗ ਆ। ਇਹਦੇ ਵਿੱਚ ਪਤਾ ਕੀ ਆ, ਇਹਦੇ ਵਿੱਚ ਦੇਖੋ, ਇੱਕ ਤਾਂ ਇਹਦੇ ਵਿੱਚ ਲੋਕੀ ਇੰਟਰਸਟ ਨਾਲ ਦੇਖਦੇ ਨੇ, ਇੰਟਰਸਟ ਨਾਲ ਲੋਕੀ ਇਹਨੂੰ ਦੇਖਦੇ ਨੇ ਤੇ ਇਹਦੇ ਵਿੱਚ ਸਾਰਿਆਂ ਨਾਲੋਂ ਵੱਧ, ਸਭ ਨਾਲੋਂ ਵੱਧ ਕਮਾਈ ਆ ਜਿਹੜੀ ਉਹ ਇਹਦੇ ਵਿੱਚ ਵਲੋਗ ਦੇ ਵਿੱਚ ਆ। ਸਾਰਿਆਂ ਨਾਲੋਂ ਵੱਧ ਜਿਹੜੀ ਕਮਾਈ ਆ ਉਹ ਵਲੋਗ ਚੈਨਲਾਂ ਦੇ ਵਿੱਚ ਆ। ਕਿਉਂਕਿ ਇਹਦੇ ਵਿੱਚ ਕਿਉਂ ਕਮਾਈ ਵੱਧ ਆ? ਕਿਉਂਕਿ ਇਹ ਜਿਹੜਾ ਵਲੋਗ ਹੁੰਦਾ ਵਾ ਇਹ ਲੰਬਾ ਹੁੰਦਾ, ਘੱਟੋ ਘੱਟ ਦਸ ਤੋਂ ਲੈ ਕੇ ਪੰਜਾਹ ਮਿੰਟ, ਦਸ ਤੋਂ ਪੰਜਾਹ ਮਿੰਟ ਤੱਕ ਦਾ ਇਹਦੀ ਜਿਹੜੀ ਡਿਊਰੇਸ਼ਨ ਹੁੰਦੀ ਆ ਉਹ ਹੁੰਦੀ ਆ। ਇਸ ਕਰਕੇ ਇਹ ਚੈਨਲਾਂ ਤੋਂ ਕਮਾਈ ਸਾਰਿਆਂ ਨਾਲੋਂ ਵੱਧ ਹੁੰਦੀ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀ ਸਾਡੀ ਧਰਤੀ ਆ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਇਸ ਧਰਤੀ ਉੱਤੇ ਮਹਾਨ ਵੱਡੇ ਵੱਡੇ ਯੋਧੇ ਪੈਦਾ ਹੋਏ ਨੇ ਤੇ ਸ਼ਹੀਦ ਵੀ ਹੋਏ ਨੇ। ਤੁਸੀਂ ਬਸ ਕੁਛ ਨਹੀਂ ਕਰਨਾ ਹੈਗਾ, ਤੁਸੀਂ ਜਿਹੜੀ ਵੀ ਸਿਟੀ ਦੇ ਵਿੱਚ ਰਹਿੰਦੇ ਹੋ, ਤੁਸੀਂ ਜਿਹੜੀ ਵੀ ਸਟੇਟ ਦੇ ਵਿੱਚ ਰਹਿੰਦੇ ਹੋ, ਜਿਹੜੇ ਵੀ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ, ਹਰ ਇੱਕ ਥਾਂ 'ਤੇ ਧਾਰਮਿਕ ਸਥਾਨ ਹੈਗੇ ਹੀ ਹੈਗੇ ਨੇ। ਜਿਹੜੇ ਮਰਜ਼ੀ ਸਟੇਟ ਦੇ ਵਿੱਚ ਹੋਵੇ, ਚਾਹੇ ਪਟਿਆਲੇ ਦੇ ਵਿੱਚ ਲਗਾ ਲਓ, ਜਾਂ ਫਿਰ ਤੁਸੀਂ ਜਲੰਧਰ ਦੇ ਵਿੱਚ ਲਗਾ ਲਓ, ਕਪੂਰਥਲੇ ਦੇ ਵਿੱਚ ਲਗਾ ਲਓ, ਚਾਹੇ ਤੁਸੀਂ ਅੰਮ੍ਰਿਤਸਰ ਲਗਾ ਲਓ ਜਾਂ ਮੁਕਤਸਰ ਸਾਹਿਬ ਲਗਾ ਲਓ, ਫਿਰੋਜ਼ਪੁਰ ਲਗਾ ਲਓ, ਜਿੱਥੇ ਮਰਜ਼ੀ ਲਗਾ ਲਓ, ਹਰ ਇੱਕ ਜਗ੍ਹਾ ਦੇ ਉੱਤੇ ਮਤਲਬ ਵੀ ਧਾਰਮਿਕ ਸਥਾਨ ਹੈਗੇ ਹੀ ਹੈਗੇ ਨੇ। ਜਾਂ ਫਿਰ ਤੁਸੀਂ ਪੰਜਾਬ ਤੋਂ ਜਾਂ ਫਿਰ ਤੁਸੀਂ ਪੰਜਾਬ ਤੋਂ ਬਾਹਰਲੀ ਤੁਸੀਂ ਸਟੇਟ ਦੇ ਵਿੱਚੋਂ, ਹਰ ਇੱਕ ਥਾਂ 'ਤੇ ਧਾਰਮਿਕ ਸਥਾਨ ਹੈਗੇ ਹੀ ਹੈਗੇ ਨੇ। ਤੁਸੀਂ ਉਸਦੇ ਹੀ ਰਿਗਾਰਡਿੰਗ ਤੁਸੀਂ ਵਲੋਗ ਬਣਾ ਲੈਣਾ। ਮੰਨ ਲਓ ਉਹਦਾ ਤੁਸੀਂ ਕੋਈ ਵੀ ਨਾਂ ਰੱਖ ਲੈਣਾ ਜੋ ਵੀ ਤੁਹਾਨੂੰ ਵਧੀਆ ਲੱਗੇਗਾ। ਤੁਸੀਂ ਕੀ ਕਰਨਾ, ਜਿਹੜਾ ਮੈਂ ਤੁਹਾਨੂੰ ਹਜ਼ਾਰ ਰੁਪਇਆ ਹੁਣ ਇਨਵੈਸਟ ਕਿੱਥੇ ਕਰਨਾ ਆਪਾਂ, ਤੁਸੀਂ ਕੀ ਕਰਨਾ, ਜੇ ਤਾਂ ਦੇਖੋ ਹਜ਼ਾਰ ਰੁਪਇਆ ਜਿਹੜਾ ਇਨਵੈਸਟ ਕਰਨਾ ਵਾ, ਤੁਸੀਂ ਸਿਰਫ ਹਜ਼ਾਰ ਰੁਪਇਆ ਹੀ ਲਗਾਉਣਾ ਵਾ। ਹਜ਼ਾਰ ਰੁਪਇਆ ਵੀ ਤੋਂ ਵੱਧ ਵੀ ਲੱਗ ਸਕਦਾ, ਘੱਟ ਵੀ ਲੱਗ ਸਕਦਾ ਵਾ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ। ਦੇਖੋ ਜੇ ਤਾਂ ਅਗਰ ਤੁਹਾਡੇ ਕੋਲ ਕੋਈ ਗੱਡੀ ਹੈਗੀ ਆ ਵਧੀਆ ਤਾਂ ਠੀਕ ਆ, ਤੁਸੀਂ ਉਹ ਗੱਡੀ 'ਤੇ ਜਾਓ। ਉਹ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਣੀ ਜਿਹੜੀ ਮਤਲਬ ਵੀ ਜਗ੍ਹਾ ਵਾ ਵੀ ਤੁਸੀਂ ਉਹਦੇ ਬਾਰੇ ਸਰਚ ਕਰੋ ਵੀ ਜਿਹੜਾ ਤੁਹਾਡੇ ਸ਼ਹਿਰ ਦੇ ਵਿੱਚ ਆਹ ਮੰਨ ਲਓ ਤੁਹਾਡਾ ਇੱਕ ਸ਼ਹਿਰ ਆ, ਇਹਦੇ ਵਿੱਚ ਤੁਸੀਂ ਦੇਖੋ ਵੀ ਸਾਡੇ ਸ਼ਹਿਰ ਦੇ ਵਿੱਚ ਇਹੋ ਜਿਹੇ ਕਿਹੜੀਆਂ ਧਾਰਮਿਕ ਸਥਾਨ ਨੇ ਜਿਹੜੇ ਮਤਲਬ ਵੀ ਕਾਫੀ ਫੇਮਸ ਨੇ, ਬਟ ਉਹ ਸਾਨੂੰ ਪਤਾ ਵੀ ਉਹ ਲੋਕਾਂ ਨੂੰ ਨਹੀਂ ਪਤਾ ਹੈਗਾ। ਵੀ ਸਾਰਿਆਂ ਨਾਲੋਂ ਪਹਿਲਾਂ ਉਹ ਤੁਸੀਂ ਸਰਚ ਕਰੋ, ਧਾਰਮਿਕ ਸਥਾਨ ਪਤਾ ਕਰੋ ਤੁਸੀਂ ਕਿਹੜੇ ਨੇ। ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਪੁਰਾਣੇ ਕਿਲ੍ਹੇ ਨੇ, ਤੁਸੀਂ ਉਹ ਕਿਲ੍ਹਿਆਂ ਬਾਰੇ ਦੇਖੋ। ਫਿਰ ਤੁਸੀਂ ਇਹ ਚੀਜ਼ਾਂ ਦੋ ਸਰਚ ਕਰਕੇ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਇੱਥੋਂ ਹੀ ਸ਼ੁਰੂ ਕਰੋ। ਤੁਸੀਂ ਜਿੰਨੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਕਿਲ੍ਹੇ ਨੇ, ਕਿਲ੍ਹੇ ਹੋ ਗਏ ਜਾਂ ਫਿਰ ਧਾਰਮਿਕ ਸਥਾਨ ਹੋ ਗਏ, ਧਾਰਮਿਕ ਸਥਾਨ ਹੋ ਗਏ, ਆਹ ਦੋਵਾਂ ਦੇ ਉੱਤੇ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰ ਦਿਓ। ਤੇ ਜਿਹੜਾ ਹਜ਼ਾਰ ਰੁਪਇਆ ਇਨਵੈਸਟ ਕਰਨਾ, ਇਹ ਹਜ਼ਾਰ ਰੁਪਇਆ ਤੁਹਾਡਾ ਤੁਹਾਡੇ ਉੱਤੇ ਲੱਗੂਗਾ। ਤੇ ਉਹ ਮੰਨ ਲਓ ਤੁਸੀਂ ਇੱਕ ਦਿਨ ਤੁਸੀਂ ਚਲੇ ਜਾਂਦੇ ਹੋ, ਇੱਕ ਦਿਨ ਤੁਸੀਂ ਆਪਣੇ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਵਲੋਗ ਬਣਾਉਣ ਵਾਸਤੇ ਚਲੇ ਗਏ ਕਿਲ੍ਹੇ ਤੇ ਧਾਰਮਿਕ ਸਥਾਨਾਂ ਦਾ, ਜਿਹੜਾ ਹਜ਼ਾਰ ਰੁਪਇਆ ਵਾ ਤੁਸੀਂ ਜਾਂ ਗੱਡੀ 'ਤੇ ਜਾ ਰਹੇ ਹੋ, ਤੁਸੀਂ ਗੱਡੀ 'ਤੇ ਜਾਂਦੇ ਪਏ ਹੋ ਜਾਂ ਫਿਰ ਤੁਸੀਂ ਬਾਈਕ 'ਤੇ ਜਾ ਰਹੇ ਹੋ, ਇਹਨਾਂ ਤੋਂ ਤੁਸੀਂ ਜਾ ਰਹੇ ਹੋ, ਕਿਉਂਕਿ ਤੁਸੀਂ ਪੈਟਰੋਲ ਤਾਂ ਪਵਾਓਗੇ ਨਾ ਗੱਡੀ ਜਾਂ ਇਹਦੇ ਵਿੱਚ ਬਾਈਕ ਦੇ ਵਿੱਚ, ਜਾਂ ਫਿਰ ਤੁਸੀਂ ਖਾਣਾ ਪੀਣਾ ਵੀ ਹੋਊਗਾ, ਤੁਸੀਂ ਉਹ ਸਾਰਾ ਤੁਸੀਂ ਹਜ਼ਾਰ ਰੁਪਏ ਦੇ ਵਿੱਚ ਹੀ ਤੁਸੀਂ ਲਗਾਉਣਾ ਵਾ। ਉਹ ਹਜ਼ਾਰ ਰੁਪਇਆ ਤੁਸੀਂ ਆਪਣੇ ਪੈਟਰੋਲ ਦੇ ਪੈਟਰੋਲ ਅਤੇ ਖਾਣ ਪੀਣ ਉੱਤੇ ਖਰਚ ਕਰ ਦੇਣਾ। ਤੁਸ ਤੁਸੀਂ ਤੁਹਾਡੇ ਕੋਲ ਮੋਬਾਈਲ ਫੋਨ ਆਲਰੇਡੀ ਹੋਏਗਾ ਹੀ ਹੋਏਗਾ। ਤੁਸੀਂ ਮੋਬਾਈਲ ਫੋਨ ਦੇ ਉੱਤੇ ਤੁਸੀਂ ਉਹ ਵਲੋਗ ਆ ਜਿਹੜਾ ਤੁਸੀਂ ਉਹ ਸ਼ੂਟ ਕਰ ਲੈਣਾ। ਜਿਵੇਂ ਤੁਹਾਡੇ ਕਿਲ੍ਹਾ ਵਾ, ਪਹਿਲਾਂ ਤੁਸੀਂ ਕੀ ਕਰਨਾ, ਸ਼ੂਟ ਕਰਨ ਤੋਂ ਪਹਿਲਾਂ ਨਾ ਤੁਸੀਂ ਰਿਸਰਚ ਜ਼ਰੂਰ ਕਰਨੀ ਆ, ਜਾਂ ਕਿਸੇ ਜਿਹੜੇ ਸਾਡੇ ਮਤਲਬ ਤੁਹਾਨੂੰ ਪਤਾ ਵੀ ਜਿਹੜੇ ਪੁਰਾਣੇ ਬਜ਼ੁਰਗ ਨੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਜਿਹੜਾ ਕਿਲ੍ਹਾ ਵਾ ਇਹ ਕਿਸ ਦੇ ਰਿਗਾਰਡਿੰਗ ਆ, ਹੈ ਨਾ, ਜਾਂ ਫਿਰ ਮਤਲਬ ਇਹ ਧਾਰਮਿਕ ਸਥਾਨ ਆ ਇਹ ਕਿਸ ਦੇ ਰਿਗਾਰਡਿੰਗ ਆ। ਤੁਸੀਂ ਪਹਿਲਾਂ ਉਹਦੀ ਪੂਰੀ ਛਾਣਬੀਣ ਕਰ ਲੈਣੀ, ਪੂਰੀ ਸਟੱਡੀ ਉਹਦੇ ਬਾਰੇ ਤੁਸੀਂ ਕਰ ਲੈਣੀ ਆ। ਫਿਰ ਤੁਸੀਂ ਕੀ ਕਰਨਾ, ਸਟੱਡੀ ਕਰਨ ਤੋਂ ਬਾਅਦ ਤੁਸੀਂ ਆਪਣਾ ਉਹ ਕਿਲ੍ਹੇ ਦਾ ਤੁਸੀਂ ਵਲੋਗ ਬਣਾਉਣਾ ਸ਼ੁਰੂ ਕਰ ਦੇਣਾ ਅਤੇ ਉਹਦੇ ਪਿੱਛੇ ਤੁਸੀਂ ਵੋਇਸ ਦੇਣੀ ਸ਼ੁਰੂ ਕਰ ਦੇਣੀ ਵੀ ਤੁਸੀਂ ਕਹਿਣਾ ਵੀ ਆ ਦੋਸਤੋ ਆਹ ਜਿਹੜਾ ਕਿਲ੍ਹਾ ਵਾ ਇਹ ਸੰਨ ਉੱਨੀ ਸੌ ਇਕਹੱਤਰ ਬਹੱਤਰ ਜਾਂ ਅਠਾਰਾਂ ਸੌ ਈਸਵੀ ਦਾ ਇਹ ਬਣਿਆ ਹੋਇਆ ਵਾ, ਇੱਥੇ ਇਹ ਰਾਜਾ ਰਹਿੰਦਾ ਸੀ, ਇਹ ਰਾਜੇ ਦੀ ਇਹ ਪਰੰਪਰਾ ਹੁੰਦੀ ਸੀਗੀ, ਸਾਰਾ ਕੁਛ ਮਤਲਬ ਵੀ ਤੁਸੀਂ ਉਹ ਪੁਰਾਣਾ ਇਤਿਹਾਸ ਤੁਸੀਂ ਉਹ ਵਲੋਗ ਦੇ ਵਿੱਚ ਦਿਖਾ ਦੇਣਾ। ਅਤੇ ਜਿਹੜਾ ਵਲੋਗ ਹੋਵੇਗਾ ਦਸ ਤੋਂ ਲੈ ਕੇ ਵੀਹ ਜਾਂ ਫਿਰ ਤੀਹ ਮਿੰਟ ਤੱਕ ਦਾ ਤੁਹਾਡਾ ਉਹ ਜਿਹੜਾ ਵਲੋਗ ਹੋਵੇਗਾ। ਜਿਵੇਂ ਕਿ ਤੁਸੀਂ ਦੇਖ ਲਓ ਅੰਮ੍ਰਿਤਸਰ ਦੇਖ ਲਓ, ਹਰਿਮੰਦਰ ਸਾਹਿਬ ਹੋ ਗਿਆ, ਹੈ ਨਾ, ਅਤੇ ਜਾਂ ਫਿਰ ਤੁਸੀਂ ਵਾਹਗਾ ਬਾਰਡਰ ਦੇਖ ਲਓ, ਅਟਾਰੀ ਬਾਰਡਰ ਹੋ ਗਿਆ ਜਿਹੜਾ ਉਹ ਦੇਖ ਲਓ ਤੁਸੀਂ, ਹੈ ਨਾ, ਉਹਦਾ ਤੁਸੀਂ ਵਲੋਗ ਬਣਾ ਕੇ ਪਾ ਸਕਦੇ ਹੋ। ਕਿਉਂਕਿ ਦੇਖੋ ਆਹ ਜਿਹੜਾ ਕਿਲ੍ਹੇ ਹੋ ਗਏ ਪੁਰਾਣੇ ਜ਼ਮਾਨੇ ਦੇ ਹੋ ਗਏ ਜਾਂ ਧਾਰਮਿਕ ਸਥਾਨ ਹੋ ਗਏ, ਇਹ ਸਾਡੇ ਲੋਕਾਂ ਨੂੰ, ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਹੈਗਾ ਇਹਨਾਂ ਬਾਰੇ, ਹੈ ਨਾ। ਸੋ ਮੰਨ ਲਓ ਜਿਹੜੇ ਜਲੰਧਰ ਦੇ ਨੇ ਜਾਂ ਫਿਰ ਪਟਿਆਲੇ ਦੇ ਨੇ, ਜਲੰਧਰ ਵਾਲਿਆਂ ਨੂੰ ਵੀ ਨਹੀਂ ਮੇਰੇ ਇਹ ਆਪਣੇ ਕਿਲ੍ਹਿਆਂ ਬਾਰੇ ਪਤਾ ਹੋਣਾ, ਪਟਿਆਲੇ ਵਾਲਿਆਂ ਨੂੰ ਵੀ ਨਹੀਂ ਆਪਣੇ ਕਿਲ੍ਹਿਆਂ ਬਾਰੇ ਜਾਂ ਧਾਰਮਿਕ ਸਥਾਨਾਂ ਬਾਰੇ ਪਤਾ ਹੋਣਾ। ਜੋ ਅਗਰ ਤੁਸੀਂ ਬਣਾ ਕੇ ਇਹ ਚੀਜ਼ਾਂ ਦੱਸੋਗੇ ਉਹਨਾਂ ਨੂੰ ਬਹੁਤ ਇੰਟਰਸਟ ਹੋਊਗਾ, ਇਹ ਚੀਜ਼ਾਂ ਉਹ ਦੇਖਣਗੇ, ਨਾਲੇ ਤੁਹਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਣਗੇ, ਕਿਉਂਕਿ ਤੁਸੀਂ ਉਹਨਾਂ ਨੂੰ ਕੰਮ ਦੀ ਚੀਜ਼ ਦਿਖਾ ਰਹੇ ਹੋ। ਤੁਸੀਂ ਪਹਿਲਾਂ ਤੁਸੀਂ ਆਪਣੇ ਸ਼ਹਿਰ ਦੇ ਉੱਤੋਂ ਸ਼ੁਰੂ ਤੁਸੀਂ ਸ਼ੁਰੂ ਕਰਨਾ ਵਾ, ਆਪਣੇ ਸ਼ਹਿਰ ਤੋਂ ਸ਼ੁਰੂ ਕੀਤਾ, ਫਿਰ ਤੁਸੀਂ ਜਦੋਂ ਤੁਹਾਡਾ ਪੂਰਾ ਸ਼ਹਿਰ ਤੁਹਾਡਾ ਕੰਪਲੀਟ ਹੋ ਗਿਆ, ਹੈ ਨਾ, ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਅੱਗੇ ਚਲੇ ਜਾਓ, ਕੋਈ ਹੋਰ ਸ਼ਹਿਰ ਫੜ ਲਓ। ਜਿਵੇਂ ਮੰਨ ਕੇ ਚੱਲਦੇ ਹਾਂ ਆਪਾਂ ਉਦਾਹਰਨ ਦੇ ਤੌਰ 'ਤੇ ਪਟਿਆਲੇ ਦੇ ਵਿੱਚ ਬਹੁਤ ਸਾਰੇ ਧਾਰਮਿਕ ਸਥਾਨ ਹੈਗੇ ਨੇ, ਜਿਵੇਂ ਮੰਨ ਕੇ ਚੱਲੋ ਦੇਵੀਗੜ੍ਹ ਵਾਲੇ ਪਾਸੇ ਚੱਲ ਜਾਓ, ਉੱਥੇ ਘੜਾਮ ਪੈਂਦਾ ਇੱਕ ਕਸਬਾ, ਘੜਾਮ ਦੇ ਵਿੱਚ ਨਾ ਸ਼੍ਰੀ ਰਾਮ ਚੰਦਰ ਜੀ ਦੇ ਨਾਨਕੇ ਰਹਿੰਦੇ ਸੀਗੇ, ਉਹਦੇ ਉੱਥੇ ਬਹੁਤ ਵਧੀਆ ਮਤਲਬ ਵੱਡਾ ਬਹੁਤ ਸਾਰਾ ਪੁਰਾਣਾ ਕਿਲ੍ਹਾ ਬਣਿਆ ਹੋਇਆ, ਉੱਥੋਂ ਸ਼ੁਰੂ ਕਰ ਲਓ। ਪਟਿਆਲੇ ਦੇ ਅੰਦਰ ਕਿਲ੍ਹਾ ਹੈਗਾ ਵਾ, ਹੈ ਨਾ, ਪਟਿਆਲੇ ਦੇ ਧਾਰਮਿਕ ਸ਼੍ਰੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਹੈਗਾ ਵਾ, ਬਹੁਤ ਸਾਰੇ ਹੈਗੇ ਨੇ। ਜਿਵੇਂ ਤੁਸੀਂ ਪਟਿਆਲੇ ਦਾ ਇੱਕ ਕੰਪਲੀਟ ਕਰ ਲਿਆ, ਫਿਰ ਉਸ ਤੋਂ ਬਾਅਦ ਤੁਸੀਂ ਜਲੰਧਰ ਦੇ ਵਿੱਚ ਆ ਜਾਓ, ਫਿਰ ਹੁਸ਼ਿਆਰਪੁਰ ਆ ਜਾਓ, ਫਿਰ ਅੰਮ੍ਰਿਤਸਰ ਸਾਹਿਬ ਆ ਜਾਓ, ਫਿਰ ਮੁਕਤਸਰ ਚਲੇ ਜਾਓ, ਫਿਰ ਫਿਰੋਜ਼ਪੁਰ ਚਲੇ ਜਾਓ, ਫਿਰ ਫਰੀਦਕੋਟ ਚਲੇ ਜਾਓ। ਇਸੀ ਤਰ੍ਹਾਂ ਤੁਸੀਂ ਹਰ ਇੱਕ ਸਟੇਟ ਦੇ ਵਿੱਚ ਜਾ ਜਾ ਕੇ ਤੁਸੀਂ ਮਤਲਬ ਇੱਦਾਂ ਦੇ ਵਲੋਗ ਬਣਾਈ ਚਲੋ, ਤੁਹਾਡੇ ਕੋਲ ਬਹੁਤ ਹੀ ਜ਼ਿਆਦਾ ਕੰਟੈਂਟ ਹੋ ਜਾਏਗਾ। ਤੁਸੀਂ ਮੰਨ ਲਓ ਜੇ ਤੁਸੀਂ ਪੂਰੇ ਇਹਦੇ 'ਚ ਪਟਿਆਲੇ ਤੋਂ ਤੁਸੀਂ ਸ਼ੁਰੂ ਕੀਤਾ, ਪਟਿਆਲੇ ਦੇ ਵਿੱਚੋਂ ਜਦੋਂ ਤੁਸੀਂ ਸ਼ੁਰੂ ਕਰੋਗੇ ਤਾਂ ਮੰਨ ਕੇ ਚੱਲੋ ਤੁਹਾਡਾ ਚੈਨਲ ਗਰੋ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਪਟਿਆਲੇ ਦੇ ਵਿੱਚ ਤੁਸੀਂ ਦਸ ਵੀਡੀਓ ਦਸ ਵੀਡੀਓ ਤੁਸੀਂ ਬਣਾ ਲਈਆਂ, ਦਸ ਵੀਡੀਓ ਬਣਾ ਕੇ ਤੁਸੀਂ YouTube ਦੇ ਉੱਪਰ ਤੁਸੀਂ ਅਪਲੋਡ ਕਰਤੀਆਂ। ਅਪਲੋਡ ਕਰਨ ਤੋਂ ਬਾਅਦ ਕੀ ਹੈ, ਜਦੋਂ ਤੁਸੀਂ ਦਸ ਵੀਡੀਓ ਅਪਲੋਡ ਕਰੋਗੇ ਧਾਰਮਿਕ ਸਥਾਨਾਂ ਬਾਰੇ ਜਾਂ ਫਿਰ ਕਿਲ੍ਹਿਆਂ ਬਾਰੇ ਤੁਸੀਂ ਪਾਉਂਗੇ, ਹੈ ਨਾ, ਇਤਿਹਾਸ ਬਾਰੇ ਤੁਸੀਂ ਪਾਉਂਗੇ ਬੋਲ ਕੇ, ਤਾਂ ਉਹ ਤੁਹਾਡਾ ਚੈਨਲ ਯਾਨੀ ਕਿ ਬੂਸਟ ਹੋਣਾ ਸ਼ੁਰੂ ਹੋ ਜਾਊਗਾ, ਗਰੋ ਕਰਨਾ ਸ਼ੁਰੂ ਹੋ ਜਾਏਗਾ। ਤੁਸੀਂ ਕੀ ਕਰਨਾ, ਇਹੀ ਵਲੋਗ ਤੁਸੀਂ YouTube 'ਤੇ ਪਾਉਣਾ, ਉਹੀ ਵਲੋਗ ਤੁਸੀਂ Facebook 'ਤੇ ਪਾਉਣਾ। ਇਹ ਇੱਕ ਵੀਡੀਓ ਦੋ ਪਲੇਟਫਾਰਮਾਂ ਦੇ ਉੱਤੇ ਤੁਸੀਂ ਪਾਉਣੀ ਆ। Instagram 'ਤੇ ਤੁਸੀਂ ਰੀਲ ਬਣਾ ਕੇ ਤੁਸੀਂ ਪਾ ਦੇਣੀ ਆ।
ਬਸ ਤੁਸੀਂ ਇਹੀ ਕੰਮ ਕਰਨਾ ਵਾ। ਜਦੋਂ ਤੁਹਾਡਾ ਚੈਨਲ ਗਰੋ ਹੋਣਾ ਸ਼ੁਰੂ ਹੋ ਗਿਆ, ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਇੱਕ ਮਹੀਨੇ ਬਾਅਦ ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਜਾਏਗਾ ਇੱਕ ਸੌ ਇੱਕ ਪਰਸੈਂਟ। ਉਹਦੇ 'ਚ ਤੁਹਾਡਾ ਹਜ਼ਾਰ ਸਬਸਕ੍ਰਾਈਬਰ ਵੀ ਹੋ ਜਾਣਗੇ, ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਵੀ ਕੰਪਲੀਟ ਹੋ ਜਾਊਗਾ। ਇਹ ਦੋਨੇ ਤੁਸੀਂ ਚੀਜ਼ਾਂ ਕੰਪਲੀਟ ਕਰ ਲਓਗੇ, ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਜਾਊਗਾ, ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਜੂ ਹੋ ਜਾਣਗੇ। ਸ਼ਹਿਰ ਦੇ ਵਿੱਚ ਮੈਂ ਹਜ਼ਾਰ ਰੁਪਇਆ ਕਿਹਾ, ਹਜ਼ਾਰ ਜਿਹੜਾ ਬੰਦਾ ਲੋਕਲ ਬੰਦਾ ਰਹਿੰਦਾ ਉਹਦਾ ਹਜ਼ਾਰ ਰੁਪਇਆ ਵੀ ਇਨਵੈਸਟਮੈਂਟ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਤੇ ਫਿਰ ਆਪਾਂ ਚੱਲਦੇ ਹਾਂ ਅਗਲੇ ਸ਼ਹਿਰ ਦੇ ਵਿੱਚ। ਜਦੋਂ ਤੁਸੀਂ ਜਦੋਂ ਇੱਕ ਸ਼ਹਿਰ ਕੰਪਲੀਟ ਕਰ ਲਿਆ, ਫਿਰ ਤੁਸੀਂ ਜਿਵੇਂ ਜਲੰਧਰ ਚੱਲੇ ਹੋ ਜਾਂ ਕਪੂਰਥਲੇ ਚੱਲੇ ਹੋ, ਕਿਤੇ ਵੀ ਚੱਲੇ ਹੋ ਤੁਸੀਂ, ਤੁਸੀਂ ਮਤਲਬ ਵੀ ਚਲੇ ਜਾਓ ਉੱਥੇ ਦੋ ਦਿਨ ਤਿੰਨ ਦਿਨ ਦੇ ਵਿੱਚ ਰਹਿਣ ਵਾਸਤੇ ਤੁਸੀਂ ਪ੍ਰਬੰਧ ਕਰ ਲਓ ਵੀ ਮੈਂ ਤਿੰਨ ਦਿਨ ਜਲੰਧਰ ਦੇ ਵਿੱਚ ਰਹਿਣਾ ਵਾ। ਜਿਹੜੀਆਂ ਉੱਥੋਂ ਦੀਆਂ ਫੇਮਸ ਮਾਰਕੀਟਾਂ ਨੇ ਜਾਂ ਫਿਰ ਫੇਮਸ ਕਿਲ੍ਹੇ ਨੇ, ਫੇਮਸ ਧਾਰਮਿਕ ਸਥਾਨ ਨੇ, ਉੱਥੋਂ ਦਾ ਕਰਨਾ। ਤੁਸੀਂ ਤਿੰਨ ਦਿਨ ਕੋਈ ਹੋਟਲ ਬੁੱਕ ਕਰ ਲਓ, ਤੁਹਾਨੂੰ ਸਸਤੇ ਦਾ ਪੰਜ ਸੱਤ ਸੌ ਰੁਪਏ ਦਾ ਇੱਕ ਮਿਲ ਜੂਗਾ। ਨਹੀਂ ਤਾਂ ਤੁਸੀਂ ਧਾਰਮਿਕ ਸਥਾਨ ਜਿਵੇਂ ਗੁਰਦੁਆਰਾ ਹੋ ਗਿਆ, ਮੰਦਿਰ ਹੋ ਗਿਆ, ਧਰਮਸ਼ਾਲਾ ਹੋ ਗਈ, ਉੱਥੇ ਵੀ ਤੁਸੀਂ ਫ੍ਰੀ ਆਫ ਕੋਸਟ ਰਹਿ ਸਕਦੇ ਹੋ। ਤੁਸੀਂ ਤੁਸੀਂ ਉੱਥੇ ਫ੍ਰੀ ਆਫ ਕੋਸਟ ਰਹਿਣਾ ਸ਼ੁਰੂ ਕਰ ਦਿਓ ਤੁਸੀਂ ਅਤੇ ਵਲੋਗ ਬਣਾਉਣਾ ਸ਼ੁਰੂ ਕਰੋ। ਜਦੋਂ ਤੁਹਾਡਾ ਵਲੋਗ ਬਣ ਗਿਆ, ਤੁਸੀਂ ਘਰੇ ਆਓ, ਉਹਨੂੰ ਐਡਿਟ ਕਰੋ, ਐਡਿਟ ਕਰਕੇ ਤੁਸੀਂ ਆਪਣੇ YouTube channel 'ਤੇ ਪਾ ਦਿਓ, Facebook page 'ਤੇ ਪਾ ਦਿਓ, ਠੀਕ ਹੈ ਜੀ। ਇਸੇ ਤਰ੍ਹਾਂ ਇੱਕ ਮੁੰਡਾ ਵਾ ਅੰਬਾਲੇ ਦਾ, ਹੈ ਨਾ, ਉਹ ਮਤਲਬ ਵੀ ਦੇਖ ਲਓ ਪੂਰੀ ਇੰਡੀਆ ਘੁੰਮ ਰਿਹਾ ਵਾ ਵਿਦਆਊਟ ਮਨੀ। ਉਹ ਵਿਦਆਊਟ ਮਨੀ ਪੂਰੀ ਇੰਡੀਆ ਘੁੰਮਦਾ ਪਿਆ ਵਾ ਸਿਰਫ ਸਾਈਕਲ 'ਤੇ, ਉਹ ਵੀ ਨਾ ਉਹਦੇ ਕੋਲ ਮੋਟਰਸਾਈਕਲ ਹੈਗਾ ਨਾ ਗੱਡੀ ਹੈਗੀ, ਸਿਰਫ ਸਾਈਕਲ 'ਤੇ ਜਾਂਦਾ ਪਿਆ ਵਾ, ਵਿਦਆਊਟ ਮਨੀ ਜਾਂਦਾ ਘੁੰਮਦਾ ਪਿਆ ਪੂਰੇ। ਉਹਨੂੰ ਇੱਕ ਸੌ ਮੇਰੇ ਖਿਆਲ 'ਚ ਇੱਕ ਸੌ ਤੀਹ ਪੈਂਤੀ ਦਿਨ ਹੋ ਗਏ ਉਹਨੂੰ, ਉਹਨੇ ਕਾਫੀ ਸਟੇਟਾਂ ਘੁੰਮ ਲਿਆ ਉਹਨੇ ਵਿਦਆਊਟ ਮਨੀ। ਉਹ ਰੋਟੀ ਵੀ ਆਪਣੇ ਪੈਸੇ ਦੀ ਨਹੀਂ ਖਾਂਦਾ ਪਿਆ, ਯਾਨੀ ਕਿ ਉਹ ਵਿਦਆਊਟ ਮਨੀ ਘੁੰਮ ਰਿਹਾ ਵਾ। ਲੋਕ ਉਹਦੇ ਮਤਲਬ ਇੰਨੀ ਫੈਨ ਫੋਲੋਇੰਗ ਉਹਦੀ ਵੱਧ ਗਈ ਆ ਨਾ, ਅਤੇ ਉਹਨੂੰ ਮੈਂ ਦੇਖ ਲਓ YouTube ਤੋਂ ਵੀ ਉਹਨੂੰ ਪੈਸੇ ਆਉਂਦੇ ਹੋਣੇ, ਇੰਸਟਾਗ੍ਰਾਮ ਤੋਂ ਵੀ ਉਹਨੂੰ ਪੈਸੇ ਆਉਂਦੇ ਹੋਣੇ ਅਤੇ ਉਹਨੂੰ ਫੇਸਬੁੱਕ ਤੋਂ ਵੀ ਪੈਸੇ ਆਉਂਦੇ ਹੋਣਗੇ। ਜਦੋਂ ਮੈਨੂੰ ਲੱਗਦਾ ਉਹਨੇ ਇੱਕ ਸਾਲ ਦੇ ਵਿੱਚ, ਮੰਨ ਕੇ ਚੱਲੀਏ ਜੇ ਉਹਨੇ ਇੱਕ ਸਾਲ ਦੇ ਵਿੱਚ ਵੀ ਆਪਣਾ ਪੂਰਾ ਇੰਡੀਆ ਦਾ ਟੂਰ ਉਹਨੇ ਮਤਲਬ ਕਵਰ ਕਰ ਲਿਆ ਸਾਈਕਲ ਦੇ ਉੱਤੇ, ਉਹ ਵੀ ਵਿਦਆਊਟ ਮਨੀ, ਤਾਂ ਮੈਨੂੰ ਲੱਗਦਾ ਉਹਦੇ YouTube ਤੋਂ ਜਾਂ ਫੇਸਬੁੱਕ ਤੋਂ ਇੰਸਟਾਗ੍ਰਾਮ ਤੋਂ ਘੱਟੋ ਘੱਟ ਮੈਨੂੰ ਲੱਗਦਾ ਉਹਦੇ ਪੰਜਾਹ ਸੱਠ ਲੱਖ ਰੁਪਈਆ, ਪੰਜਾਹ ਲੱਖ ਤੋਂ ਲੈ ਕੇ ਇੱਕ ਕਰੋੜ ਰੁਪਈਆ ਉਹਦੇ ਅਕਾਊਂਟ ਦੇ ਵਿੱਚ ਆ ਜਾਣਾ। ਕਿਵੇਂ ਆ ਜਾਣਾ? ਕਿਉਂਕਿ ਵਲੋਗ ਬਣਾ ਬਣਾ ਕੇ YouTube 'ਤੇ ਅਪਲੋਡ ਕਰਦਾ ਪਿਆ ਵਾ, ਵਲੋਗ ਬਣਾ ਬਣਾ ਕੇ ਫੇਸਬੁੱਕ 'ਤੇ ਅਪਲੋਡ ਕਰਦਾ ਪਿਆ। ਉਹਦੀ ਮਿਲੀਅਨ ਦੇ ਵਿੱਚ ਮਿਲੀਅਨ ਦੇ ਵਿੱਚ ਉਹਦੀ ਮਤਲਬ ਮਿਲੀਅਨ ਦੇ ਵਿੱਚ ਉਹਦੀ ਮਤਲਬ ਫੈਨ ਫੋਲੋਇੰਗ ਆ। ਉਹ ਬਹੁਤ ਪੈਸਾ ਉੱਥੋਂ ਕਮਾ ਰਿਹਾ। ਜਦੋਂ ਉਹ ਦੇਖੂਗਾ ਨਾ ਕੰਪਲੀਟ ਕਰਕੇ ਪੂਰੀ ਟੋਟਲ ਅਰਨਿੰਗ ਕਿੰਨੀ ਹੋ ਗਈ ਆ, ਤਾਂ ਉਹਦੀ ਪੰਜਾਹ ਲੱਖ ਤੋਂ ਲੈ ਕੇ ਇੱਕ ਕਰੋੜ ਰੁਪਈਆ ਹੋ ਜਾਣੀ, ਜਿੱਥੋਂ ਤੱਕ ਮੈਨੂੰ ਆਈਡੀਆ ਲੱਗਦਾ ਵਾ। ਸੋ ਇਸੇ ਤਰ੍ਹਾਂ ਤੁਸੀਂ ਵੀ ਆਪਣਾ ਕੰਮ ਤੁਸੀਂ ਇਸ ਤਰ੍ਹਾਂ ਦਾ ਕੋਈ ਵਲੋਗ ਬਣਾ ਕੇ ਤੁਸੀਂ ਸ਼ੁਰੂ ਕਰ ਸਕਦੇ ਹੋ ਜੀ। ਤੁਸੀਂ ਮਤਲਬ ਇਹ ਬਹਾਨੇ ਬਣਾਉਣੇ ਛੱਡ ਦਿਓ। ਮੈਂ ਬਹੁਤ ਸਾਰੇ ਦੇਖੇ ਨੇ, ਉਹ ਨਾ ਬਹਾਨੇ ਬਣਾਉਂਦੇ ਰਹਿੰਦੇ ਆ ਵੀ ਨਹੀਂ ਯਾਰ ਮੇਰੇ ਕੋਲ ਨਹੀਂ ਹੋਣਾ ਹੈਗਾ, ਐ ਨਹੀਂ ਹੋਗਾ, ਫਲਾਣਾ ਢਿਮਕਾਣਾ, ਸੌ ਬਹਾਨੇ ਬਣਾ ਦੇਣਗੇ। ਮੈਂ ਸਾਰਿਆਂ ਨੂੰ ਬਸ ਇੱਕੋ ਗੱਲ ਕਹਿੰਦਾ ਵਾਂ ਵੀ ਦੇਖੋ, ਜਿਹਨੇ ਕੰਮ ਕਰਨਾ ਵਾ, ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਨਾ ਵਾ ਨਾ, ਜਿਹਨੇ ਆਪਣਾ ਇਰਾਦਾ ਬਣਾ ਲਿਆ ਵੀ ਪੂਰਾ ਵੀ ਹਾਂ ਵੀ ਯਾਰ ਮੈਂ ਕੰਮ ਕਰਨਾ ਹੀ ਕਰਨਾ ਵਾ, ਉਹਦੇ ਕੋਲ ਕੋਈ ਬਹਾਨਾ ਨਹੀਂ ਹੈਗਾ, ਕੋਈ ਵੀ ਐਕਸਕਿਊਜ਼ ਨਹੀਂ ਹੈਗਾ। ਜਿਹਨੇ ਮਤਲਬ ਕਰਨਾ ਹੀ ਨਹੀਂ ਹੈਗਾ, ਉਹਨੇ ਸੋਚ ਹੀ ਲਿਆ ਵੀ ਮੈਂ ਯਾਰ ਕੰਮ ਕਰਨਾ ਨਹੀਂ ਹੈਗਾ, ਮੈਂ ਰਹਿਣਾ ਹੀ ਵਿਹਲਾ ਵਾ, ਉਹਦੇ ਕੋਲ ਸੌ ਬਹਾਨੇ ਆ। ਉਹਨੇ ਤੁਹਾਨੂੰ ਕਹਿ ਦੇਣਾ ਵੀ ਯਾਰ ਮੇਰੇ ਕੋਲ ਮੋਟਰਸਾਈਕਲ ਨਹੀਂ ਹੈਗਾ, ਮੇਰੇ ਕੋਲ ਗੱਡੀ ਨਹੀਂ ਹੈਗੀ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਉਹ ਨਹੀਂ ਕਰ ਸਕਦਾ, ਫਲਾਣੇ ਦਾ, ਜਾਣੀ ਕਿ ਉਹਨੇ ਮਤਲਬ ਕਰਨਾ ਹੀ ਨਹੀਂ ਹੈਗਾ। ਉਹਨੇ ਬਹਾਨੇ ਤੋਂ ਬਹਾਨਾ ਘੱਟ ਕੇ ਰੱਖਣਾ ਹੀ ਰੱਖਣਾ ਵਾ। ਹੁਣ ਜੇ ਮੈਂ ਤੁਹਾਨੂੰ ਆਪਣੀ ਇੱਕ ਐਗਜ਼ਾਮਪਲ ਦਿੰਦਾ ਵਾ, ਹੈ ਨਾ, ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ, ਦਸ ਬਾਰਾਂ ਸਾਲ ਪਹਿਲਾਂ ਮੈਂ ਸਾਈਕਲ ਦੇ ਉੱਤੇ ਨਾ ਪੋਸਟਰ ਲਾਉਣ ਜਾਂਦਾ ਹੁੰਦਾ ਸੀਗਾ।
ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਕਿਸੇ ਕੰਪਨੀ ਦੇ ਨਾ, ਮਤਲਬ ਮਿਊਜ਼ਿਕ ਕੰਪਨੀ ਦੇ, ਮੇਰੇ ਸਾਈਕਲ ਦੇ ਉੱਤੇ ਇੱਕ ਮੈਂ ਸੀਗਾ, ਇੱਕ ਮੇਰਾ ਯਾਰ ਦੋਸਤ ਹੁੰਦਾ ਸੀ। ਅਸੀਂ ਤੜਕੇ ਅਸੀਂ ਸਵੇਰੇ ਚਾਰ ਵਜੇ ਸਵੇਰੇ ਚਾਰ ਵਜੇ ਅਸੀਂ ਨਿਕਲ ਜਾਂਦੇ ਹੁੰਦੇ ਸੀਗੇ ਸਾਈਕਲ ਦੇ ਉੱਤੇ ਹੀ, ਸਾਈਕਲ ਦੇ ਉੱਤੇ ਚਲੇ ਜਾਂਦੇ ਸੀਗੇ। ਉਹ ਫੋਟੋ ਸਟੇਟ ਕਰਾਏ ਹੁੰਦੇ ਸੀ ਪੋਸਟਰ ਜੇ, ਉਹ ਅਸੀਂ ਮਿਊਜ਼ਿਕ ਕੰਪਨੀਆਂ ਦੇ ਨਾ ਆਟਾ ਘੋਲ ਕੇ ਪਾਣੀ ਦੇ ਵਿੱਚ ਉਹਦੇ ਮਤਲਬ ਉਹ ਬਣਾ ਲੈਣਾ ਜਿਹੜਾ ਗੂੰਦ ਜਿਹੀ ਬਣ ਜਾਂਦੀ ਹੁੰਦੀ ਆ, ਉਹ ਲਗਾ ਕੇ ਅਸੀਂ ਦੋਵਾਂ ਜਣਿਆਂ ਨੇ ਲਗਾ ਕੇ ਨਾ ਅਸੀਂ ਦੋ ਤਿੰਨ ਮਤਲਬ ਵੀ ਜਗ੍ਹਾ ਦੇ ਉੱਤੇ, ਜਿਵੇਂ ਕਾਲਜ ਹੋ ਗਏ, ਫਲਾਣਾ ਹੋ ਗਿਆ, ਕਾਲਜ ਇੰਸਟੀਚਿਊਟ ਵਗੈਰਾ ਦੇ ਵਿੱਚ ਅਸੀਂ ਮਤਲਬ ਉਹ ਲਗਾ ਕੇ ਆ ਜਾਂਦੇ ਹੁੰਦੇ ਸੀ ਕਈ ਵਾਰੀ। ਜਾਂ ਫਿਰ ਅਸੀਂ ਆਪਣੇ ਕਿਸੇ ਯਾਰ ਦੋਸਤ ਦਾ ਅਸੀਂ ਮੋਟਰਸਾਈਕਲ ਮੰਗ ਲੈਣਾ ਅਤੇ ਉਹਦੇ ਵਿੱਚ ਸੌ ਦੋ ਸੌ ਰੁਪਏ ਦਾ ਤੇਲ ਪਵਾ ਲੈਣਾ ਪੈਟਰੋਲ, ਅਤੇ ਅਸੀਂ ਜਿੱਥੇ ਸਾਡਾ ਦਿਲ ਕਰਦਾ ਸੀ, ਪਹਿਲਾਂ ਅਸੀਂ ਜਗ੍ਹਾ ਮਿੱਥੀ ਹੁੰਦੀ ਸੀ ਵੀ ਇੱਥੇ ਇੱਥੇ ਅਸੀਂ ਪੋਸਟਰ ਲਾਉਣੇ ਆ, ਉਹ ਦੋ ਤਿੰਨ ਸੌ ਜਿਹੜਾ ਪੋਸਟਰ ਹੁੰਦਾ ਸੀ ਅਸੀਂ ਆਪ ਖੁਦ ਜਾ ਕੇ ਅਸੀਂ ਲਗਾਉਂਦੇ ਹੁੰਦੇ ਸੀਗੇ ਉਹ। ਸੋ ਐਂ ਆ ਵੀ ਦੇਖੋ, ਸ਼ੁਰੂਆਤ ਤਾਂ ਤੁਹਾਨੂੰ ਕਰਨੀ ਹੀ ਪੈਣੀ ਆ, ਸ਼ੁਰੂਆਤ ਤੁਹਾਨੂੰ ਜ਼ੀਰੋ ਤੋਂ ਕਰਨੀ ਪਏਗੀ। ਜਦੋਂ ਤੁਸੀਂ ਦੇਖੋ ਇੱਕ ਵਾਰੀ ਸ਼ੁਰੂ ਕਰਤਾ ਨਾ, ਤੁਹਾਨੂੰ ਇਨਕਮ ਆਉਣੀ ਵੀ ਸ਼ੁਰੂ ਹੋ ਜਾਣੀ ਆ ਅਤੇ ਤੁਹਾਡਾ ਇੰਟਰਸਟ ਵੀ ਆ ਜਿਹੜਾ ਉਹ ਵੀ ਵੱਧ ਜਾਣਾ, ਤੁਹਾਡੀ ਫੈਨ ਫੋਲੋਇੰਗ ਆ ਜਿਹੜੀ ਉਹ ਵੀ ਵੱਧ ਜਾਣੀ ਆ। ਜੇ ਅੱਜ ਤੁਹਾਡੇ ਕੋਲ ਜ਼ੀਰੋ ਰੁਪਈਆ ਨਾ, ਤੁਹਾਡੇ ਕੋਲ ਜ਼ੀਰੋ ਰੁਪਈਆ ਵਾ, ਤੁਸੀਂ ਇੱਕ ਰੁਪਏ ਨੂੰ ਵੀ ਤਰਸਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਜੇ ਤੁਸੀਂ ਇਹ ਕੰਮ ਕਰਨ ਲੱਗ ਗਏ ਨਾ ਤਾਂ ਤੁਸੀਂ ਦੋ ਹਜ਼ਾਰ ਚੌਵੀ ਇਸ ਸਾਲ ਦੇ ਵਿੱਚ ਹੀ ਤੁਸੀਂ ਕਰੋੜਾਂ ਰੁਪਏ ਦੇ ਵਿੱਚ ਖੇਡੋਗੇ। ਜੇ ਤੁਹਾਡੇ ਕੋਲ ਅੱਜ ਮੰਨ ਕੇ ਚੱਲੀ ਜੇ ਇੱਕ ਮੋਟਰਸਾਈਕਲ ਆ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਜੇ ਤੁਸੀਂ ਇਹ ਕੰਮ ਸ਼ੁਰੂ ਕਰਤਾ ਨਾ, ਲਿਖ ਕੇ ਦਿੰਦਾ, ਮੇਰੇ ਤੋਂ ਅੱਜ ਲਿਖਾ ਲਓ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਵੱਡੀ ਤੋਂ ਵੱਡੀ ਮੰਨ ਕੇ ਚਲੋ ਚਾਲੀ ਪੰਜਾਹ ਲੱਖ ਦੀ ਚਾਲੀ ਪੰਜਾਹ ਲੱਖ ਦੀ ਤੁਸੀਂ ਗੱਡੀ ਵੀ ਤੁਸੀਂ ਬੜੇ ਆਰਾਮ ਨਾਲ ਤੁਸੀਂ ਲੈ ਸਕਦੇ ਹੋ ਜੇ ਤੁਸੀਂ ਇਹ ਕੰਮ ਕਰੋਗੇ। ਇਹ ਵਾਅਦਾ ਮੇਰਾ ਤੁਹਾਡੇ ਨਾਲ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਸਵਾਲ ਆ ਜਾਂ ਤੁਹਾਨੂੰ ਸਮਝ ਨਹੀਂ ਆਇਆ ਹੈਗਾ ਵੀ ਵਲੋਗ ਕਿਵੇਂ ਬਣਾਉਣਾ, ਆਪਾਂ ਵਲੋਗ ਦਾ ਮਤਲਬ ਐਡਿਟ ਕਿਵੇਂ ਕਰਨਾ ਵਾ, ਤਾਂ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਐਨੀ ਟਾਈਮ ਮੈਨੂੰ ਕਾਲ ਕਰਕੇ ਤੁਸੀਂ ਆਪਣਾ ਪ੍ਰੋਬਲਮ ਮੈਨੂੰ ਦੱਸ ਸਕਦੇ ਹੋ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਥੱਲੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਵੀ ਆ ਜਾਂ ਨਹੀਂ ਵੀ ਲੱਗੀ ਹੈਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਜੋ ਕੀਮਤੀ ਸਮਾਂ ਕੱਢ ਕੇ ਮੇਰੀ ਇਸ ਵੀਡੀਓ ਨੂੰ ਦੇਖਿਆ ਜੀ। ਸੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ।